ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਟਾਈਮ ਸਵੇਰ ਦਾ ਤੇ ਟਾਈਮ ਜੀ ਹੋ ਗਿਆ ਜੀ ਨੌ ਵੱਜ ਕੇ ਪੰਜ ਮਿੰਟ ਹੋ ਗਏ। ਆਪਾਂ ਡਏ ਸਬਜ਼ੀ ਭਾਜੀ ਦੀ ਤਿਆਰੀ ਕਰਨ। ਤੁਹਾਨੂੰ ਦੱਸਿਆ ਸੀ ਕਿ ਪ੍ਰਾਹੁਣਿਆਂ ਨੇ ਆਉਣਾ। ਇੱਧਰ ਪਨੀਰ ਲਿਆਂਦਾ ਸੀ ਤੇ ਉਹਨੂੰ ਲਿਆ ਚੀਰ, ਤੇ ਇੱਧਰ ਚੌਲ ਬਣਾਉਣੇ ਲੂਣ ਵਾਲੇ, ਨਾਲ ਮਟਰ ਪਾਣੀ 'ਚ ਦਿੱਤੇ ਭੇ ਬਰਫ ਵਾਲੇ ਖਾਨੇ 'ਚੋਂ ਕੱਢ ਕੇ। ਫਿਰ ਪਿਆਜ਼ ਤੇ ਨਿੱਕਾ ਜਿਹਾ ਆਲੂ ਚੀਰ ਲਿਆ। ਇਧਰ ਚੌਲ ਵੇਖੋ, ਚੌਲ ਵੇਖੋ। ਇਧਰ ਅਸੀਂ ਕੱਢ ਰਹੇ ਪਕੌੜੇ ਗੋਭੀ ਵਾਲੇ, ਵੇਖੋ। ਤੇ ਨਾਲ ਅਸੀਂ ਲਿਆਂਦੇ ਚਮਚਮ ਰਸਗੁੱਲੇ। ਵੇਖੋ ਪਕੌੜਿਆਂ ਦਾ ਕਲਰ ਕਿੰਨਾ ਸੋਹਣਾ ਆ ਰਿਹਾ। ਇੱਧਰ ਮੈਂ ਮਟਰ ਪਨੀਰ ਦੀ ਸਬਜ਼ੀ ਨੂੰ ਲਾਤਾ ਤੜਕਾ ਤੇ ਇਧਰ ਵੇਖੋ ਕਲਰ ਕਿੰਨਾ ਵਧੀਆ। ਅਜੇ ਡਈ ਬਣਨ। ਮੈਂ ਕਿਹਾ ਜਿਹੜੀ ਸਬਜ਼ੀ ਆ ਉਹ ਬਣਾ ਕੇ ਰੱਖ ਲੈਂਦੇ ਆ, ਤੇ ਜਿਹੜੇ ਚੌਲ ਵਾ ਤੇ ਪ੍ਰਾਹੁਣਿਆਂ ਨੂੰ ਚਾਹ ਪਾਣੀ ਪਿਆ ਕੇ ਉਦੋਂ ਤੜਕਾ ਦੇ ਦਾਂਗੇ, ਕਿਉਂਕਿ ਚੌਲ ਉਦੋਂ ਕੁ ਬਣਾਈਏ ਤੇ ਵਧੀਆ ਲੱਗਣਗੇ। ਤੇ ਹੁਣ ਮੈਂ ਓਨਾ ਚਿਰ ਨਾਲੇ ਧਨੀਆ ਚੀਰ ਲਾਂ, ਨਾਲੇ ਥੋੜ੍ਹੀ ਕੁ ਮੇਥੀ ਧੋ ਕੇ ਪਾ ਦਾਂ, ਟੇਸਟ ਆਊਗਾ ਵਧੀਆ। ਆਹ ਪਨੀਰ ਵਾ, ਇਹਨੂੰ ਆਪਾਂ ਤਲਣਾ ਵਾ, ਇੱਦਾਂ ਨਹੀਂ ਪਾਉਣਾ। ਜੇ ਕਿਤੇ ਬਾਈ ਚਾਂਸ ਸਬਜ਼ੀ ਕੁਝ ਪਈ ਵੀ ਰਵੇ ਟਾਈਮ ਤੇ ਖਰਾਬ ਨਹੀਂ ਹੁੰਦੀ। ਜੇ ਕੱਚਾ ਪਨੀਰ ਪਾਵਾਂਗੇ ਤੇ ਸਬਜ਼ੀ ਖਰਾਬ ਹੋ ਜੂਗੀ। ਇਹਨੂੰ ਮਾੜਾ ਜਿਹਾ ਫਰਾਈ ਕਰਕੇ ਆਪਾਂ ਪਾਉਣਾ। ਇੱਧਰ ਬਾਕੀ ਸਭ ਤਿਆਰੀ ਹੈ ਬਸ। ਸਫਾਈਆਂ ਸਫਾਈਆਂ ਆਪਾਂ ਸਭ ਕਰ ਲਈਆਂ, ਵੇਖੋ। ਇਧਰੋਂ ਵੀ ਆਪਾਂ ਐਂ ਰੈਡੀ ਕਰਤਾ ਕਮਰਾ। ਮਿਕਸੀ ਲਾਈ ਏ ਤੇ ਟਮਾਟਰ ਤੇ ਹਰੀਆਂ ਮਿਰਚਾਂ ਗ੍ਰੈਂਡ ਕੀਤੀਆਂ ਸੀ। ਲਓ ਜੀ, ਬਾਕੀ ਆਪਾਂ ਚੌਲ ਜਦੋਂ ਤੜਕਾ ਲਾਇਆ ਤੇ ਫਰਾਈ ਕਰਕੇ ਪਨੀਰ ਪਾਇਆ ਤੇ ਫਿਰ ਆਪਾਂ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਦਰਬਾਰ ਸਾਹਿਬ ਦੀਆਂ ਵੀਡੀਓ ਵੀ ਸ਼ਾਰਟ 'ਚ ਆਉਣ ਡਈਆਂ, ਵੱਡੀਆਂ ਵੀ ਆ, ਉਹਨਾਂ ਨੂੰ ਵੀ ਲਾਈਕ ਕਮੈਂਟ ਕਰੋ। ਉਹ ਵੀ ਵੇਖੋ, ਦਰਸ਼ਨ ਕਰੋ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵਾ ਅੱਜ, ਬਹੁਤ ਵੀਹ ਤਰੀਕ ਨੂੰ ਸ਼ਰਧਾ ਨਾਲ ਮਨਾਇਆ ਜਾ ਰਿਹਾ, ਤੇ ਇਸ ਕਰਕੇ। ਲਓ ਜੀ, ਇੱਧਰ ਵੇਖੋ, ਆਪਾਂ ਚਾਹ ਪਾਣੀ ਪ੍ਰਾਹੁਣਿਆਂ ਨੂੰ ਤਾਂ ਪਿਆਤਾ ਵਾ ਤੇ ਇੱਧਰ ਆਪਾਂ ਪਕੌੜੇ ਬਣਾਏ। ਇੱਧਰ ਵੇਖੋ, ਗੋਭੀ ਵਾਲੇ ਤੇ ਬ੍ਰੈਡ ਵਾਲੇ। ਇੱਧਰ ਵੇਖੋ, ਬਹੁਤ ਸਵਾਦ ਬਣੇ, ਇੰਨੇ ਸਵਾਦ ਬਣੇ, ਪ੍ਰਾਹੁਣੇ ਵੀ ਆਂਦੇ ਬਹੁਤ ਸਵਾਦ ਪਕੌੜੇ ਬਣਾਏ ਤੁਸੀਂ, ਜਿੱਦਾਂ ਹਲਵਾਈ ਬਣਾਉਂਦੇ ਇੱਦਾਂ ਪਕੌੜੇ ਬਣੇ। ਅਜੇ ਆਪਾਂ ਕੁਝ ਨਹੀਂ ਪਾਇਆ, ਸਿੰਪਲ ਲੂਣ ਮਸਾਲਾ ਹੀ ਪਾਇਆ, ਕੁਛ ਹੋਰ ਨਹੀਂ। ਤੇ ਇੱਧਰ ਆਪਾਂ ਭੇਂਤਾ ਮੁੰਗਰਾ, ਇਹ ਆਪਾਂ ਬਣਾਉਣਾ ਲੂਣ ਵਾਲੇ ਚੌਲਾਂ ਦੇ ਨਾਲ ਮੁੰਗਰਾ, ਮੁੰਗਰੇ ਵਾਲਾ ਦਹੀਂ ਮੁੰਗਰਾ। ਤੇ ਇੱਧਰ ਵੇਖੋ ਆਪਣਾ ਮਟਰ ਪਨੀਰ ਵੇਖੋ। ਤੇ ਜਿਹੜਾ ਪਨੀਰ ਉਹ ਆਪਾਂ ਫਰਾਈ ਕਰਕੇ ਪਾਇਆ ਪਕੌੜੇ ਕੱਢ ਕੇ, ਫਿਰ ਜਿਹੜਾ ਤੇਲ ਸੀ ਉਹਨੂੰ ਘੱਟ ਅੱਗ ਦੇ ਉੱਤੇ, ਤੇ ਫਿਰ ਕਿਉਂਕਿ ਜ਼ਿਆਦਾ ਵੀ ਤੇਲ ਦੇ ਵਿੱਚ ਆਪਾਂ ਇਹਨੂੰ ਸਾੜਿਆ ਨਹੀਂ, ਆਪਾਂ ਜ਼ਿਆਦਾ ਵੀ ਇਹਨੂੰ ਸਾੜਨਾ ਨਹੀਂ। ਤੇ ਇਧਰ ਦੇਖੋ ਆਪਣੇ ਚੌਲ, ਵੇਖੋ ਚੌਲ ਕਿੰਨੇ ਸੋਹਣੇ ਬਣੇ। ਮੈਂ ਤੁਹਾਨੂੰ ਸਮਾਨ ਤੇ ਸਾਰਾ ਵਿਖਾਤਾ ਸੀ। ਹੋ ਜੋ ਕੜਾਹੀ ਦਾ ਢੱਕਣ ਨਾ ਤੱਤਾ ਵਾ, ਇਸ ਕਰਕੇ ਮੈਂ ਵੀ ਬਚਾ ਬਚਾ ਕੇ। ਵੇਖੋ ਚੌਲ ਅਜੇ ਮੈਂ ਹੁਣੇ ਆਵੇ ਬਣਾ ਕੇ ਲਾਹ ਕੇ ਰੱਖ ਕੇ ਗਈ। ਆਪਾਂ ਵਿੱਚ ਪਾਇਆ ਪਨੀਰ, ਮਟਰ, ਟਮਾਟਰ, ਆਲੂ ਤੇ ਪਿਆਜ਼ ਦਾ ਤੇ ਜੀਰੇ ਦਾ ਲਾਇਆ ਤੜਕਾ। ਵੇਖੋ ਕਿੰਨੇ ਸੋਹਣੇ ਚੌਲ ਬਣੇ, ਵੇਖੋ। ਆਪਾਂ ਦਹੀਂ ਬਣਾਉਂਦੇ ਆ, ਇਹਦੇ ਉੱਤੇ ਆਪਾਂ ਇਦਾਂ ਹੀ ਪੋਣਾ ਦੇ ਦਈਏ, ਕਿਉਂਕਿ ਇਹਨਾਂ ਨੂੰ ਦਮ ਆ ਜਾਊਗਾ। ਦਮ ਦੇ ਨਾਲ ਜੇ ਪਾਣੀ ਮਾਸਾ ਭੋਰਾ ਕਿਤੇ ਹੋਵੇ ਵੀ, ਅੱਵਲ ਤੇ ਆਪਾਂ ਰਹਿਣ ਹੀ ਨਹੀਂ ਦਿੱਤਾ, ਤੇ ਜੇ ਰਹਿ ਵੀ ਜਾਵੇ ਤੇ ਫਿਰ ਆਪਾਂ ਨਾ ਇਹਨੂੰ ਸੁਕਾ ਦਿੰਦੇ ਇਦਾਂ ਕਰਕੇ। ਆਹ ਜਿਹੜਾ ਤੇਲ ਵਾ, ਇਹ 'ਚ ਆਪਾਂ ਪਕੌੜੇ ਤਲੇ, ਨਾਲੇ ਆ ਪਨੀਰ ਤਲਿਆ ਸੀ। ਤੇ ਆਹ ਹੁਣ ਆਪਾਂ ਸਲਾਦ ਚੀਰ ਭੇਲਿਆ ਵਾ। ਮੈਂ ਕਿਹਾ ਸਲਾਦ ਤੇ ਆ ਮੈਂ ਭਾਂਡੇ ਸਾਫ਼ ਕਰਕੇ ਰੱਖ ਲਏ ਆ, ਭਾਵੇਂ ਆਪਾਂ ਸਾਫ਼ ਕੀਤੇ ਵੀ, ਫਿਰ ਵੀ ਮੈਂ ਕਿਹਾ ਘੱਟਾ ਮਿੱਟੀ। ਤੇ ਆਪਾਂ ਇਹਦੇ ਵਿੱਚ ਹੁਣ ਇਹਨਾਂ ਨੂੰ ਪ੍ਰਸ਼ਾਦੇ ਛਕਾਵਾਂਗੇ। ਆਪਣੀ ਕੁੜੀ ਦੀ ਆਈ ਨਨਾਣ, ਨਾਲ ਆਏ ਦੋਹਤੇ, ਮਿਲਣ ਆਏ ਪ੍ਰਾਹੁਣੇ ਨੂੰ। ਆਹ ਜਿਹੜੀ ਆਪਾਂ ਰਾਤੀ ਛੋਲਿਆਂ ਦੀ ਸਬਜ਼ੀ ਬਣਾਈ, ਤੁਹਾਨੂੰ ਇਹ ਵੀ ਇਹ ਵੀ ਵੇਖੋ, ਵੇਖੋ ਛੋਲਿਆਂ ਦੀ ਸਬਜ਼ੀ ਰਾਤ ਵਾਲੀ ਵੀ। ਜਿਹੜੀ ਮਟਰ ਪਨੀਰ ਦੀ ਸਬਜ਼ੀ ਇਹ ਵੀ ਤੁਹਾਨੂੰ ਫੇਰ ਐਂ ਕਰਕੇ ਇੱਕ ਵਾਰੀ ਵਿਖਾਵਾਂ ਖਲੋ ਜਾਓ, ਕਿਉਂਕਿ ਸਲੈਬ ਨਾ ਨਿੱਕੀ ਆ ਤੇ ਸਮਾਨ ਜ਼ਿਆਦਾ ਹੋ ਜਾਂਦਾ ਤੇ ਸੂਤਰ ਨਹੀਂ ਆਉਂਦਾ। ਵੇਖੋ ਆਪਾਂ ਬਣਾਈ, ਮੈਂ ਕਿਹਾ ਜ਼ਿਆਦਾ ਸੰਘਣੀ ਬਣਾ ਕੇ ਕੀ ਕਰਨੀ, ਦੋ ਦੋ ਤੇ ਫੁਲਕੇ ਖਾਣੇ, ਨਾਲ ਚੌਲ ਆ। ਵੇਖੋ ਮਟਰ ਪਨੀਰ ਦੀ ਸਬਜ਼ੀ। ਤੁਸੀਂ ਵੀ ਜਦੋਂ ਸਬਜ਼ੀ ਬਣਾਉਣੀ ਨਾ, ਪਨੀਰ ਕੱਚਾ ਨਾ ਪਾਇਓ, ਜਾਂ ਕਾਬਲੀ ਚਣੇ ਪਨੀਰ ਹੋਵੇ ਜਾਂ ਮਟਰ ਪਨੀਰ ਹੋਣ, ਤਲ ਕੇ ਫਰਾਈ ਕਰਕੇ ਪਨੀਰ ਪਾਇਓ, ਫਿਰ ਸਬਜ਼ੀ ਨਹੀਂ ਖਰਾਬ ਹੁੰਦੀ, ਜਿੱਦਾਂ ਮਰਜ਼ੀ ਪਈ ਰਹੇ। ਜਦੋਂ ਆਪਾਂ ਕੱਚਾ ਪਨੀਰ ਪਾਉਂਦੇ ਨਾ, ਤੇ ਉਹਦੇ ਨਾਲ ਸਬਜ਼ੀ ਜਿਹੜੀ ਖਰਾਬ ਹੋ ਜਾਂਦੀ, ਫਿਰ ਫਾਇਦਾ ਨਹੀਂ ਕੋਈ ਆਪਣੀ ਮਿਹਨਤ ਦਾ।
ਤੇ ਚਲੋ ਜੀ, ਹੁਣ ਆਪਾਂ ਰੈਸਟ ਕਰਦੇ ਹਾਂ, ਫਿਰ ਆਪਾਂ ਬਣਾਉਂਦੇ ਪ੍ਰਸ਼ਾਦੇ। ਬਾਰਾਂ ਕੁ ਵਜੇ ਬਣਾਉਂਦੇ। ਮੈਂ ਟਾਈਮ ਵੇਖਾਂ ਕੀ ਹੋਇਆ ਵਾ। ਟਾਈਮ ਗਿਆਰਾਂ ਵੀਹ ਹੋਏ ਆ, ਸਾਢੇ ਕੁ ਬਾਰਾਂ ਫੁਲਕੇ ਲਾਉਂਦੇ ਆਪਾਂ। ਮੈਂ ਫੁਲਕੇ ਲਾਈ ਜਾਣੇ, ਕੁੜੀ ਪਾ ਕੇ ਫੜਾ ਦੇ। ਤੇ ਚਲੋ ਜੀ, ਇੱਕ ਵਾਰੀ ਮੈਂ ਤਿਆਰੀ ਕਰ ਦੂੰਗੀ, ਕਿਉਂਕਿ ਉਹਨੂੰ ਪਤਾ ਨਹੀਂ ਲੱਗਦਾ, ਕਮਲ ਪੈ ਜਾਂਦਾ ਉਹਨੂੰ ਤੇ। ਪਰ ਮੈਨੂੰ ਤੇ ਇਹ ਆ ਵੀ ਮਿੰਟੋ ਮਿੰਟ ਸਬਜ਼ੀ ਪਾਣੀ ਬਣਾ ਕੇ ਪਾ ਕੇ ਤੇ ਵਿਹਲੇ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਵੇਂ ਆਏ ਆ, ਉਹ ਜ਼ਰੂਰ ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਤੇ ਬਹੁਤ ਮਿਹਨਤ ਦੇ ਨਾਲ ਵੀਡੀਓ ਬਣਦੀ ਆ, ਟੱਪਾ ਟੱਪਾ ਜੋੜ ਜੋੜ ਕੇ, ਬਣਾ ਬਣਾ ਕੇ। ਮੈਂ ਆਪਣੇ ਨੂੰ ਐਨ ਮਨ ਤਨ ਦੇ ਨਾਲ ਲਾ ਕੇ ਮੈਂ ਵੀਡੀਓ ਬਣਾਉਂਦੀ ਆ, ਤੇ ਕੋਈ ਕਮੀ ਪੇਸ਼ੀ ਨਾ ਰਹਿ ਜੇ। ਫਿਰ ਵੀ ਜੇ ਕੋਈ ਵਾਧਾ ਘਾਟਾ ਹੁੰਦਾ, ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ। ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਕੋਲੋਂ ਹੀ ਹੁੰਦੀਆਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਇੰਨੀ ਆ। ਬਾਕੀ ਸ਼ਾਮਾਂ ਨੂੰ ਆਪਾਂ ਦਰਬਾਰ ਸਾਹਿਬ ਜਾਣਾ, ਅੱਜ ਪ੍ਰੋਗਰਾਮ ਬਹੁਤ ਜ਼ਿਆਦਾ ਉੱਥੇ। ਉੱਥੋਂ ਆਪਾਂ ਵੀਡੀਓ ਬਣਾ ਕੇ ਲਿਆਵਾਂਗੇ, ਉਹ ਫਿਰ ਵੀਡੀਓ ਕੱਲ੍ਹ ਨੂੰ ਪਾਵਾਂਗੇ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ। ਚਲੋ ਜੀ, ਮਿਲਾਂਗੇ ਸ਼ਾਮਾਂ ਵਾਲੀ ਵੀਡੀਓ 'ਚ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਇਹ ਵੀ ਵੀਡੀਓ ਵੇਖੋ ਤੇ ਵੀਡੀਓ ਦਾ ਆਨੰਦ ਮਾਣੋ। ਤੁਸੀਂ ਵੀ ਦੱਸਿਓ ਤੁਹਾਨੂੰ ਪ੍ਰਸ਼ਾਦਾ ਪਾਣੀ ਕਿੱਦਾਂ ਦਾ ਲੱਗਾ। ਗਰੀਬ ਜਿਹੇ ਘਰ ਦਾ ਬਣਿਆ ਪ੍ਰਸ਼ਾਦਾ ਪਾਣੀ। ਗੁਰੂ ਨਾਨਕ ਸਾਹਿਬ ਮਹਾਰਾਜ ਹਰ ਇੱਕ ਦੀਆਂ ਖੁਸ਼ੀਆਂ ਹਰ ਇੱਕ ਨੂੰ ਬਖਸ਼ੇ, ਪਰਿਵਾਰਾਂ ਚੜ੍ਹਦੀਆਂ ਕਲਾ ਕਰੇ ਮਹਾਰਾਜ। ਇੱਦਾਂ ਹੀ ਤੁਸੀਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ, ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਰਹੀਏ। ਤੁਸੀਂ ਸੋਹਣੇ ਸੋਹਣੇ ਕਮੈਂਟ ਵੀ ਕਰ ਕਰਿਓ ਤੇ ਦੱਸਿਓ। ਤੇ ਚਲੋ ਜੀ, ਤੁਸੀਂ ਵੀ ਇੱਦਾਂ ਪ੍ਰਸ਼ਾਦਾ ਪਾਣੀ ਬਣਾਓ, ਖਾਓ, ਬੱਚਿਆਂ ਨੂੰ ਖਵਾਓ।